ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਮਿੱਤਰ ਪਿਆਰੋ, ਸਭ ਠੀਕ ਠਾਕ ਹੋਵੋਗੇ? ਅੱਜ ਆਪਾਂ ਸ਼ੁਰੂ ਕਰਨ ਲੱਗੇ ਬਾਈ ਜੀ ਪਹਿਲਾ ਬਲੌਗ। ਹਰਾ ਲੈਣ ਆਏ ਆ ਖੇਤ ਵੱਢਣ ਤੇ ਪਹੁੰਚ ਗਏ ਆਪਾਂ ਇੰਡੋ ਫਾਰਮ ਟਰੈਕਟਰ ਤੇ। ਉਹ ਖੜਾ ਹੈ ਇੰਡੋ ਫਾਰਮ। ਤੇ ਹੁਣ ਲੱਗਦੇ ਆ ਹਰਾ ਵੱਢਣ। ਲੱਗ ਜੂ 15-20 ਮਿੰਟ, 15-20 ਮਿੰਟਾਂ ਬਾਅਦ ਵੱਢ ਕੇ ਫੇਰ ਦਿਖਾਉਣੇ ਆ ਤੁਹਾਨੂੰ। ਲਓ, ਹੁਣ ਆਪਾਂ ਲੱਗਦੇ ਆ ਹਰਾ ਵੱਢਣ। ਤੇ ਵੱਢ ਕੇ ਪੰਡਾਂ 'ਚ ਪਾ ਕੇ ਫੇਰ ਰੇੜੇ ਸਿੱਟਦੇ ਆ। ਕੇਰਾਂ ਹਰਾ ਵੱਢ ਲਈਏ, ਹਰਾ ਵੱਢ ਕੇ ਫਿਰ ਆਪਾਂ ਪੰਡਾਂ 'ਚ ਪਾਉਣੇ ਆ ਤੇ ਕਰਦੇ ਆ ਤਿਆਰੀ। ਲੈ ਤੁਹਾਨੂੰ ਮੈਂ ਵੱਢਦਾ, ਉਦੋਂ ਬਾਅਦ ਫੇਰ ਦਿਖਾਉਣਾ ਤੁਹਾਨੂੰ ਮੈਂ। ਲੈ ਵੀ 10 ਕਰਮਾ ਲੰਮਾ ਤੇ 4 ਕਰਮਾ ਚੌੜਾ, 12 ਮਿੰਟ 13 ਸਕਿੰਟਾਂ 'ਚ ਵੱਢਤਾ ਛੇ ਡੰਗਰਾਂ ਦੇ ਪਸ਼ੂਆਂ ਦਾ। ਤੇ ਜੇ 50 ਡੰਗਰਾਂ ਦੇ ਪਸ਼ੂਆਂ ਦਾ ਵੱਢਣਾ ਹੈ ਤਾਂ ਕਿੰਨਾ ਥਾਂ ਤੇ ਕਿੰਨੇ ਟਾਈਮ 'ਚ ਵੱਢਿਆ ਜਾਊਗਾ, ਬਾਈ ਬਣ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਤੇ ਮੈਂ ਤਾਂ ਹਰਾ ਕਹਿਣਾ ਹੁੰਦਾ, ਵਿੱਚ ਨੀਰਾ ਵੀ ਕਹਿੰਦੇ ਆ, ਵਿੱਚ ਪੱਠੇ ਵੀ ਕਹਿੰਦੇ ਆ। ਅੱਡੋ ਅੱਡ ਨਾਂ ਦੱਸਿਓ ਤੁਹਾਡੇ ਕੀ ਕੀ ਹੈ। ਲੈ ਬਾਈ, ਤੁਹਾਨੂੰ ਦੱਸਿਆ ਸੀ 12 ਮਿੰਟ ਤੇ 13-14 ਸਕਿੰਟਾਂ 'ਚ ਵੱਢਤਾ। ਰੇੜਾ ਦਿੱਤਾ ਭਰ। ਪਰ ਇੱਕ ਸੱਚ ਹੋਰ ਗੱਲ ਯਾਦ ਆਈ ਸੀ, ਤੁਹਾਨੂੰ ਹੋਰ ਦੱਸਣ ਲੱਗੇ ਸੀ। ਜਦੋਂ ਆਪਾਂ ਕਣਕ ਜਾਂ ਕੋਈ ਝੋਨਾ ਵੱਢਦੇ ਆ ਬਈ, ਲੀਹਾ ਨਹੀਂ ਪਾ ਲੈਂਦਾ ਅਗਲਾ, ਐਂ ਤਾਂ ਹੈ ਨਹੀਂ ਉਹ ਉਧਰ ਦੀ ਟਪਾਵੇ, ਉਧਰ ਦੂਰ ਦੂਰ ਦੀ ਟਪਾਉਣ। ਫਿਰ ਅਗਲਾ ਕਹਿ ਦਿੰਦਾ, ਯਾਰ ਲੀਹਾ ਹੀ ਹੈ, ਫਿਰ ਕੀ ਹੋ ਜਾਂਦਾ। ਤੇ ਲੀਹੇ ਦਾ ਤਜਰਬਾ ਦਿਖਾਉਣਾ ਤੁਹਾਨੂੰ। ਆਹ ਦੇਖੋ ਇੱਧਰ, ਧੁਰ ਤੱਕ ਉਹ ਤਾਂ ਕਿੱਡੀ ਕਿੱਡੀ ਹੈ, ਆਹ ਬਸ ਗਿੱਠ ਗਿੱਠ ਹੀ ਰਹਿ ਗਈ। ਧੁਰ ਤੱਕ ਆਈ ਐ ਲੀਹਾ। ਇਹ ਬਾਈ ਹੁੰਦਾ ਨਹੀਂਗਾ ਮੁੜ ਕੇ, 3-4 ਸਾਲ ਹੁੰਦਾ ਨਹੀਂ, ਮਗਰੋਂ ਅਗਲਾ ਕਹਿ ਦਿੰਦਾ ਟੱਪਣ ਨਹੀਂ ਦਿੱਤਾ। ਇਹ ਟੱਪਣ ਵੀ ਐ ਨਹੀਂ ਦੂਰ ਦੂਰ ਦੀ ਟੱਪ ਜੇ ਅਗਲਾ, ਫਿਰ ਇੱਕ ਲੀਹੇ ਪਾ ਲੈਂਦਾ ਕਿੰਨਾ ਕਿੰਨਾ ਡੂੰਘਾ, ਮੁੜ ਕੇ ਉਹਦੇ ਵਿੱਚ ਕੁਛ ਨਹੀਂ ਹੁੰਦਾ। ਤੇ ਇਹ ਆਪਣਾ ਹੁਣ ਆਪਾਂ ਤੋੜਨ ਲੱਗੇ ਆਂ ਸਾਗ। ਪਹਿਲਾਂ ਹਰਾ ਦਿੱਤਾ ਵੱਢ ਛੇ ਸੱਤ ਡੰਗਰਾਂ ਦਾ। ਤੇ ਆਪਣੀ ਇਸ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ। ਤੁਹਾਡੇ ਹੌਸਲੇ ਨਾਲ ਹੀ ਬਾਈ ਆਪਾਂ ਹੋਰ ਵੀਡੀਓ ਬਣਾ ਸਕਦੇ ਆਂ। ਤੇ ਇੱਕ ਆਪਣੇ ਸ਼ੇਅਰ ਵਾਲਾ ਤੇ ਲਾਈਕ ਵਾਲਾ ਬਟਨ ਦੱਬੇ ਨਾਲ ਹੁੰਦਾ ਕੁਛ ਨਹੀਂ, ਮੇਰੇ ਵਰਗੇ ਨੂੰ ਹੌਸਲਾ ਹੋ ਜਾਂਦਾ ਬਾਈ। ਤੇ ਹੌਸਲੇ ਦੇ ਨਾਲ ਹੀ ਫਿਰ ਹੋਰ ਵੀਡੀਓ ਬਣਾਈਆਂ ਜਾਂਦੀਆਂ। ਇਸ ਕਰਕੇ ਹੁਣ ਆਪਾਂ ਤੋੜਦੇ ਹਾਂ ਸਾਗ। ਤੇ ਵੱਢਣ ਨੂੰ ਮੈਂ ਹੋਰ ਵੀ ਬਈ ਬਹੁਤ ਤੇਜ਼ ਵੱਢ ਦੇਣਾ ਵਿੱਚ ਵਿੱਚ ਬਹੁਤ। ਇਹ ਆਪਣੇ ਜਿਹੜੇ ਲੈ ਕੇ 88 ਤੋਂ ਲੈ ਕੇ 90, 91, 92, 94 ਤੱਕ ਵਾਲਾ ਪੋਜ ਉਹੀ ਵੱਢ ਸਕਦਾ ਬਾਈ, ਜਾਂ ਪਹਿਲਾਂ ਵਾਲੇ ਖਾਧੀਆਂ ਖੁਰਾਕਾਂ ਵਾਲੇ ਵੱਢ ਸਕਦਾ। ਹੁਣ ਵਾਲਾ ਤੋਂ ਨਹੀਂ ਵੱਢੀਦਾ ਬਾਈ, ਹੁਣ ਵਾਲਾ ਤਾਂ ਮੋਬਾਈਲ ਚੋਂ ਨਿਕਲੀਦਾ, ਵੱਢਣ ਦਾ ਕੀ।
ਲੈ ਹੁਣ ਤੋੜਦੇ ਆਪਾਂ ਸਾਗ। ਸਾਗ ਤੋੜਨ ਤੋਂ ਬਾਅਦ ਤੇ ਫੇਰ ਪਾਵਾਂਗੇ ਚਾਲੇ ਘਰ ਨੂੰ। ਸਾਗ ਤੋੜ ਲਈਏ, ਸਾਗ ਤੋੜ ਕੇ ਦਿਖਾਉਣੇ ਆ ਹੁਣ ਤੁਹਾਨੂੰ। ਲਓ ਵੀ ਹੁਣ ਆਪਾਂ ਹਰਾ ਵੱਢ ਕੇ ਲੱਦ ਕੇ ਚੱਲ ਪਏ ਘਰ ਨੂੰ। ਲਾਸਟ ਆ ਕੇ ਬਈ ਆਪਾਂ ਆਪਣਾ ਹਰਾ ਦਿੱਤਾ ਕੁਤਰ, ਕੁਤਰ ਤੱਕ ਲਾਤਾ। ਆਪਣੀ ਭਾਈ ਮਸ਼ੀਨ ਹੈ, ਦੇਖੋ ਤੁਸੀਂ ਇਹ ਥ੍ਰੀ ਵੀਲਰ ਦੇ ਇੰਜਨ ਨਾਲ, ਸੈਲਫ ਸਟਾਰਟ ਵਾਲੇ ਨਾਲ। ਇੱਥੇ ਜਨਰੇਟਰ ਕਸਿਆ ਹੁੰਦਾ ਹੈ, ਉਹ ਚੱਲਦਾ ਹੈ। ਐਡੀ ਕੁ ਮਸ਼ੀਨ ਹੈ ਇਹ ਸਾਰੀ। ਅੱਜ ਦਾ ਬਲੌਗ ਆਪਣਾ ਇੱਥੇ ਹੀ ਸਮਾਪਤ ਹੁੰਦਾ ਹੈ। ਇਹ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ। ਤੁਹਾਡੇ ਇੱਕ ਇੱਕ ਕਮੈਂਟ, ਸ਼ੇਅਰ, ਲਾਈਕ ਨਾਲ ਹੀ ਆਪਣੀ ਮਜ਼ਬੂਤੀ ਬਣਦੀ ਹੈ। ਇਸੇ ਤਰ੍ਹਾਂ ਮਜ਼ਬੂਤੀ ਬਣੀ ਰਹੇ। ਸੋ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ। ਧੰਨਵਾਦ।